ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਦਾ ਆਪਣਾ ਟੌਪਿਕ ਆ, ਪਸ਼ੂ ਨੂੰ ਟਾਕੂ ਹੋ ਜਾਣਾ ਜਾਂ ਪਸ਼ੂ ਨੇ ਜੁੜ ਜਾਣਾ, ਉਹਦੇ ਵਿੱਚ ਆਪਾਂ ਚੀਜ਼ਾਂ ਲਈਆਂ ਕੁਰਾਸਾਨੀ ਜਵੈਣ, ਪਾਕਿਸਤਾਨੀ ਨੂਣ ਤੇ ਤਿਲਾਂ ਦਾ ਤੇਲ, ਤੇ ਖਾਣ ਵਾਸਤੇ ਆਪਾਂ ਲਿਆ ਚੰਨਣ ਬੂਰਾ, ਹਾਥੀ ਦੰਦ ਦਾ ਬੂਰਾ ਵੀ ਉਹਨੂੰ ਕਹਿ ਦਿੰਦੇ ਆ, ਪੰਸਾਰੀ ਤੋਂ ਭਾਈ ਮਿਲ ਜਾਂਦਾ ਜਾ ਕੇ। ਉਹ ਤੁਹਾਨੂੰ ਵਿਸਤਾਰ ਦੇ ਵਿੱਚ ਦੱਸਦੇ ਆ ਉਹਦੇ ਲੱਛਣ ਕੀ ਹੁੰਦੇ ਆ, ਕਿਵੇਂ ਹੁੰਦਾ, ਕਿਵੇਂ ਉਹ ਠੀਕ ਹੋਊਗਾ, ਉਹਨੂੰ ਤੁਹਾਨੂੰ ਵਿਸਤਾਰ ਦੇ ਵਿੱਚ ਦੱਸਦੇ ਆ ਜਿਵੇਂ ਕਿ ਔਰ ਤੁਸੀਂ ਠੀਕ ਕਰ ਸਕਦੇ ਹੋ। ਇਹ ਇੱਕ ਟਾਕੂ ਦੀ ਇਹੋ ਜਿਹੀ ਬਿਮਾਰੀ ਆ, ਅਗਰ ਤੁਸੀਂ ਜਿੰਨੇ ਮਰਜ਼ੀ ਇਹਦੇ ਟੀਕੇ ਲਵਾਈ ਜਾਓ ਭਾਈ, ਇਹ ਬਿਲਕੁਲ ਇਹ ਨਹੀਂ ਹਟਦੀ ਗੀ। ਇਹ ਬਿਮਾਰੀ ਟਾਕੂ ਦੀ ਬਿਮਾਰੀ ਪਸ਼ੂ ਨੂੰ ਠੀਕ ਪਸ਼ੂ ਹੁੰਦਾ ਹੀ ਨਹੀਂ ਨਾ, ਉਹ ਜਿੰਨਾ ਮਰਜ਼ੀ ਦਾਣਾ ਪਾਈ ਜਾਓ ਨਾ ਉਹ ਰਾਜੀ ਹੋਵੇ। ਇਹ ਹੁੰਦਾ ਕਿਵੇਂ ਆ, ਇਹਦੇ ਲੱਛਣ ਕੀ ਹੁੰਦੇ ਆ, ਕਿਵੇਂ ਭਾਈ ਇਹਦਾ ਪਤਾ ਆਪਾਂ ਨੂੰ ਲੱਗਦਾ ਹੈਗਾ ਵੀ ਕਿਸ ਤਰ੍ਹਾਂ ਕਰਕੇ ਇਹ ਹੁੰਦਾ ਹੈਗਾ। ਆਪਾਂ ਤੋਂ ਕਈ ਵਾਰੀ ਪਸ਼ੂ ਨੂੰ ਧੁੱਪੇ ਖੜਾ ਨਮਾਇਆ ਜਾਂਦਾ ਭਾਈ, ਉਹ ਪੋਜੀਸ਼ਨ ਦੇ ਵਿੱਚ ਵੀ ਪਸ਼ੂ ਨੂੰ ਟਾਕੂ ਹੋ ਜਾਂਦਾ ਹੈ, ਸਰਦ ਗਰਮ ਹੋ ਜਾਂਦਾ ਹੈ। ਕਈ ਵਾਰੀ ਕੀ ਹੁੰਦਾ ਹੈਗਾ, ਦੂਸਰਾ ਕਾਰਨ ਇਹਦਾ ਇਹ ਆ, ਜਿਵੇਂ ਕਿਸੇ ਪਸ਼ੂ ਨੂੰ ਬੁਖਾਰ ਚੜਿਆ ਹੈ, ਆਪਾਂ ਕੀ ਕਰਦੇ ਆਂਗੇ, ਪਸ਼ੂ ਦੇ ਡਾਕਟਰ ਸਾਹਿਬਾਨ ਕਹਿ ਦਿੰਦੇ ਆ ਵੀ ਭਾਈ ਇਹਨੂੰ ਹੁਣ ਤੁਸੀਂ ਸਿਰ 'ਚ ਪਾਣੀ ਪਾ ਦਿਓ। ਆਪਾਂ ਸਿਰ 'ਚ ਪਾਣੀ ਪਾਉਂਦੇ ਪਾਉਂਦੇ ਪਸ਼ੂ ਦੇ ਪਿੰਡੇ 'ਤੇ ਪਾਣੀ ਪਾ ਦਿੰਨੇ ਆਂਗੇ ਵੀ ਚਲੋ ਹੁਣ ਅੱਜ ਆਪਣਾ ਪਸ਼ੂ ਠੀਕ ਹੋ ਗਿਆ ਤੇ ਆਪਾਂ ਇਹਨੂੰ ਨਮਾ ਦਈਏ। ਉਹ ਨਮਾਉਣ ਦੇ ਨਾਲ ਪਸ਼ੂ ਨੂੰ ਟਾਕੂ ਹੋ ਜਾਂਦਾ ਹੈਗਾ। ਟਾਕੂ ਹੋਣ ਦਾ ਜੁੜ ਜਾਣਾ, ਪੰਜਾਬੀ ਜਿਵੇਂ ਆਪਾਂ ਕਹਿ ਦਈਏ, ਉਹ ਪਸ਼ੂ ਜੁੜਨ ਲੱਗ ਜਾਂਦਾ ਹੈ, ਦੁੱਧ ਉਹ ਘਟ ਜਾਂਦਾ ਹੈਗਾ, ਲਿੱਸਾ ਹੋਣ ਲੱਗ ਜਾਂਦਾ ਹੈਗਾ, ਨਾ ਉਹ ਪਸ਼ੂ ਸਮਰਦਾ ਹੈ, ਬਿਲਕੁਲ ਜੁੜਿਆ ਖੜਾ ਰਹੂਗਾ ਔਰ 2 ਕਿਲੋ ਦੁੱਧ ਉਸ ਵੇਲੇ ਦੇਊਗਾ ਤੇ 2 ਕਿਲੋ ਦੁੱਧ ਭਾਈ ਉਸ ਵੇਲੇ ਦੇਊਗਾ। ਦੁੱਧ ਨਾ ਮਾਤਰਾ ਹੀ ਹੁੰਦਾ ਹੈਗਾ, ਵਜਨ ਦਿਨੋਂ ਦਿਨ ਦਿਨੋਂ ਦਿਨ ਮਤਲਬ ਉਹਦਾ ਘਟਦਾ ਜਾਊਗਾ। ਜਦੋਂ ਵਜਨ ਘਟਣ ਲੱਗ ਜਾਂਦਾ, ਖੁਰ ਜਾਂਦਾ ਹੈ, ਆਪਾਂ ਉਹਨੂੰ ਕੀ ਕਰਦੇ ਆਂਗੇ, 2 ਮਹੀਨੇ ਆਪਾਂ ਟੀਕੇ ਲਵਾਉਂਦੇ ਆ, ਉਸ ਤੋਂ ਬਾਅਦ ਉਹਨੂੰ ਕੱਟਿਆਂ ਵਾਲਿਆਂ ਨੂੰ ਵੇਚ ਕੇ ਉਹਦਾ ਕੰਮ ਜ਼ਿਮੀਂਦਾਰ ਫਾਹਾ ਹੀ ਵੱਢ ਦਿੰਦਾ ਹੈਗਾ। ਇੱਦਾਂ ਭਾਈ ਨਹੀਂ ਕਰਨਾ। ਇਹ ਜੇ ਪਸ਼ੂ ਨੂੰ ਟਾਕੂ ਹੋ ਗਿਆ, ਪਸ਼ੂ ਤੁਹਾਡਾ ਲਿੱਸਾ ਹੋ ਹੀ ਜਾਂਦਾ ਹੈ, ਹੱਡੀਆਂ ਖੁਰਦੀਆਂ, ਕਈ ਵਾਰੀ ਤਾਂ ਇਹ ਪੋਜੀਸ਼ਨ ਦਾ ਇਹੋ ਜਿਹੀ ਹੋ ਜਾਂਦੀ ਹੈਗੀ, ਉਹਦੀਆਂ ਪਸਲੀ ਦੀਆਂ ਇੱਕ ਇੱਕ ਇਕੱਠੀ ਨਾੜ ਗਿਣ ਲਓ, ਭਾਵੇਂ ਪਸਲੀਆਂ ਦੀਆਂ ਹੱਡੀਆਂ ਗਿਣ ਲਓ, ਔਰ ਬਿਲਕੁਲ ਜਮਾ ਉਹ ਪਸ਼ੂ ਇੱਕ ਦਿਨ ਬਹਿ ਜਾਂਦਾ ਹੈਗਾ। ਇੱਦਾਂ ਕਰਦਾ ਕਰਦਾ ਲਿੱਸਾ ਹੁੰਦਾ ਜਾਊਗਾ ਉਹ। ਲੋੜ ਮੁਤਾਬਕ ਨੀਰਾ ਬਸ ਓਨਾ ਕੁ ਖਾਊਗਾ ਜਿੰਨੀ ਕੁ ਉਹਨੂੰ ਭੁੱਖ ਲੱਗੀ ਆ, ਵੱਧ ਨੀਰਾ ਨਹੀਂ ਖਾਂਦਾ, ਦੁੱਧੋਂ ਖਤਮ ਹੋ ਜਾਊਗਾ। ਜਿੱਦੇ ਦੁੱਧੋਂ ਖਤਮ ਹੋ ਜਾਂਦਾ, ਉਦੇ ਅਸੀਂ ਕੱਟਿਆਂ ਵਾਲਿਆਂ ਨੂੰ ਸੱਦਦੇ ਹਾਂ। 1 ਲੱਖ ਰੁਪਈਏ ਦੀ ਮੈਂਹ ਲਿਆਂਦੀ ਹੁੰਦੀ ਆ ਤੇ ਆਪਾਂ ਕਿੰਨੇ ਦੀ ਦੇ ਦਿੰਦੇ ਆ ਉਹਨੂੰ? 25 ਤੋਂ 30 ਹਜ਼ਾਰ ਦੀ। ਉਹ ਉਹਦੀ ਮੁਕਤੀ ਹੋ ਜਾਂਦੀ ਹੈਗੀ। ਉਹ ਪਸ਼ੂ ਹਮੇਸ਼ਾ ਦੁਨੀਆ ਤੋਂ ਚਲਿਆ ਜਾਂਦਾ ਜਦੋਂ ਆਪਾਂ ਕਾਟੂ ਵਾਲੇ, ਵੱਢਣ ਵਾਲੇ, ਮਾਲ ਵਾਲਿਆਂ ਨੂੰ ਆਪਾਂ ਦੇ ਦਿੰਦੇ ਆ। ਇੱਦਾਂ ਤੁਸੀਂ ਮੇਰੇ ਵੀਰ ਨਾ ਕਰੋ। ਜਿਸ ਪਸ਼ੂ ਨੂੰ ਟਾਕੂ ਹੋ ਗਿਆ, ਮੇਰੀ ਇਹ ਵੀਡੀਓ ਨੂੰ ਸਮਾਰ ਕੇ ਦੋ ਵਾਰੀ ਵੇਖੋ। ਦੋ ਵਾਰੀ ਵੇਖ ਕੇ ਇਹ ਇਲਾਜ ਜਿਹੜਾ ਮੈਂ ਤੁਹਾਨੂੰ ਅੱਜ ਦੱਸਿਆ ਹੈ, ਇਹ ਇਲਾਜ ਕਰੋ ਤੇ ਬਿਲਕੁਲ ਪਸ਼ੂ 9 ਬਰ 9 ਤੁਹਾਡਾ ਹੋਊਗਾ। ਕਰਨਾ ਕੀ ਹੈਗਾ ਆਪਾਂ? ਆਪਾਂ ਲੈਣੀ ਆ ਕੁਰਾਸਾਨੀ ਜਮੈਣ। ਕੁਰਾਸਾਨੀ ਜਮੈਣ ਨੂੰ ਔਰ ਆਪਣਾ ਨੂਣ ਨੂੰ। ਪਹਿਲਾਂ ਆਪਾਂ ਕੁਰਾਸਾਨੀ ਜਮੈਣ ਲਿਆ ਕੇ, ਜਿਵੇਂ ਅੱਧਾ ਕਿਲੋ ਜਮੈਣ ਆਪਾਂ ਲੈ ਆਂਦੀ, ਕੁਰਾਸਾਨੀ ਜਮੈਣ ਆਪਾਂ ਅੱਧਾ ਕਿਲੋ ਜਮੈਣ ਲਿਆਂਦੀ, ਇਹਨੂੰ ਬਰੀਕ ਬਣਾ ਕੇ ਆਪਾਂ ਕੀ ਕਰਨਾ ਹੈਗਾ? ਪਾਊਡਰ ਬਣਾ ਲਓ। ਪਾਊਡਰ ਬਣਾ ਲਿਆ ਜਦੋਂ ਉਹਦਾ ਆਪਾਂ ਇੱਕ ਪਾਸੇ ਰੱਖ ਲਓ। ਜਿਵੇਂ ਪਾਕਿਸਤਾਨੀ ਨੂਣ ਆਗਾ, ਆਪਾਂ ਉਹ 1 ਕਿਲੋ ਲਿਆਓ ਭਾਈ ਨੂਣ। ਜਦੋਂ ਆਪਾਂ 1 ਕਿਲੋ ਨੂਣ ਲਿਆਂਦਾ, ਇਹਨੂੰ ਬਰੀਕ ਬਣਾ ਕੇ ਤੇ ਇਹਨੂੰ ਇੱਕ ਅੱਡ ਰੱਖ ਲਓ। ਫਿਰ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈਗਾ? ਇਹ ਆਪਾਂ ਇੱਕ ਬੋਤਲ ਤੇਲ ਦੀ, ਤਿਲਾਂ ਦੇ ਤੇਲ ਦੀ ਆਪਾਂ ਇੱਕ ਬੋਤਲ ਉਹ ਪਸ਼ੂ ਵਾਸਤੇ ਲੈ ਆਓ। ਉਹਨੂੰ ਕੀ ਕਰਨਾ ਹੈਗਾ? ਤਿਲਾਂ ਦੇ ਤੇਲ ਦੀ ਆਪਾਂ ਉਹਦੀ ਕੰਗਰੋੜ ਦੇ ਉੱਤੇ, ਉਹਦੇ ਉੱਤੇ ਮਾਲਸ਼ ਕਰਨੀ ਆ ਕੰਗਰੋੜ ਦੇ ਉੱਤੇ। ਜਿਵੇਂ ਆਹ ਵੇਖੋ ਮੇਰੀ ਛਟੀ ਆ ਗਈ, ਇਹ ਕੰਗਰੋੜ ਆ ਗਈ। ਇਹਨੂੰ ਆਪਾਂ ਕੰਗਰੋੜ ਨੂੰ ਬਿਲਕੁਲ ਉਹਦੀ ਆਪਾਂ ਮਾਲਸ਼ ਕਰਨੀ ਆ, ਕੰਗਰੋੜ ਦੀ ਮਾਲਸ਼ ਕਰਨੀ ਆ ਤੇ ਚਾਰੇ ਲੱਤਾਂ ਦੀ ਗੋਡਿਆਂ ਤੋਂ ਤਾਹਾਂ ਮਾਲਸ਼ ਕਰਨੀ ਆ। ਹੁਣ ਆਪਾਂ ਕਰਨਾ ਕੀ ਆ? ਚਾਰੇ ਲੱਤਾਂ ਦੀ ਤਾਹਾਂ ਤੱਕ ਮਾਲਸ਼ ਕਰਨੀ ਆ ਤੇ ਕੰਗਰੋੜ ਦੀ ਆਪਾਂ ਮਾਲਸ਼ ਕਰਨੀ ਆ। ਜਿਹੜੀ ਆਪਾਂ ਇਹ ਮਾਲਸ਼ ਕਰਨੀ ਹੈਗੀ, ਇਹ ਇਸ ਤਰ੍ਹਾਂ ਦੇ ਕਰਨੀ ਹੈਗੀ, ਇੱਕ ਸਾਈਡ ਨੂੰ ਕਰਨੀ ਹੈਗੀ ਆਪਾਂ ਉਹਨੂੰ, ਇਹ ਨਹੀਂ ਵੀ ਦੋਨੀ ਸਾਈਡ ਨੂੰ ਕਰਨੀ ਆ। ਜਿਹੜੀਆਂ ਲੱਤਾਂ ਦੀ ਮਾਲਸ਼ ਕਰਨੀ ਆ, ਉਹ ਆਪਾਂ ਤਾਹਾਂ ਨੂੰ ਕਰਨੀ ਹੈਗੀ, ਥੱਲੇ ਨੂੰ ਨਹੀਂ ਕਰਨੀ, ਤਾਹਾਂ ਨੂੰ ਕਰਨੀ ਆ ਉਹਦੇ ਤੇਲ ਲਾ ਕੇ। ਤੇ ਜਿਹੜੀ ਕੰਗਰੋੜ ਦੀ ਆ, ਕੰਗਰੋੜ ਦੀ ਤਾਂ ਭਾਵੇਂ ਦੋਨੇ ਪਾਸੇ ਤੁਸੀਂ ਕਰ ਸਕਦੇ ਹੋਗੇ। ਅਗਰ ਪੂਰੀ ਮਿਹਨਤ ਕਰਕੇ ਤੁਸੀਂ ਤਿਲਾਂ ਦੇ ਤੇਲ ਦੀ ਮਾਲਸ਼ ਕਰਤੀ, ਫੇਰ ਆਪਣੇ ਕੋਲੇ ਕੀ ਹੈਗਾ? ਕੁਰਾਸਾਨੀ ਜਮੈਣ ਆ ਜਿਹੜੀ, ਉਹ ਆਪਾਂ ਪਸ਼ੂ ਦੇ ਉੱਤੇ ਭੁੱਕ ਦਿਆਂਗੇ। ਉਹ ਆਪਾਂ ਭੁੱਕਣ ਤੋਂ ਬਾਅਦ ਕੀ ਕਰਨਾ ਹੈਗਾ? ਫੇਰ ਆਪਾਂ ਉਸ ਤੋਂ ਬਾਅਦ ਜਦੋਂ ਆਪਣੇ ਕੋਲੇ ਨੂਣ 3 ਨੰਬਰ, ਆਪਾਂ ਆ 2 ਨੰਬਰ ਤੇ ਆਪਾਂ ਨੂਣ ਲਿਆ ਹੈਗਾ ਕਿਲੋ, ਉਹਨੂੰ ਆਪਾਂ ਮੁੱਠੀ ਨਾਲ ਫੇਰ ਆਪਾਂ ਨੂਣ ਭੁੱਕ ਦਿਓ ਉਹਦੇ ਉੱਤੇ। ਜਦੋਂ ਆਪਾਂ ਥੋੜ੍ਹਾ ਨੂਣ ਭੁੱਕਤਾ, ਇਹ ਭਾਈ ਚੀਜ਼ਾਂ ਜਿਹੜੀਆਂ ਹੁੰਦੀਆਂ ਦੇਸੀ, ਇਹ ਅੰਦਾਜ਼ੇ ਨਾਲ ਹੀ ਭੁੱਕਣੀਆਂ ਪੈਂਦੀਆਂ। ਇਹ ਨਹੀਂ ਵੀ ਆਪਾਂ ਕਿਲੋ ਨੂਣ ਹੀ ਭੁੱਕ ਦੇਣਾ, ਨਹੀਂ, ਬਿਲਕੁਲ ਨਹੀਂ।
ਜਿੰਨੀ ਲੋੜ ਮੁਤਾਬਕ ਆ ਕੰਗਰੋੜ ਤੇ ਓਨੀ ਆਪਾਂ ਕੁਰਾਸਾਨੀ ਜਵੈਣ ਪਾਉਣੀ ਆ ਤੇ ਲੋੜ ਮੁਤਾਬਕ ਹੀ ਆਪਾਂ ਉਹਦੇ ਤੇ ਨੂਣ ਪਾਉਣਾ ਹੈ। ਲੱਤਾਂ ਤੇ ਨੂਣ ਤੇ ਕੁਰਾਸਾਨੀ ਜਵੈਣ ਪਾਉਣ ਦੀ ਨਹੀਂ ਲੋੜ, ਉਹਨੂੰ ਕੱਲੀ ਮਾਲਸ਼ ਕਰਨੀ ਆਪਾਂ। ਫਿਰ ਉਹਦੇ ਉੱਤੇ ਕੀ ਕਰਨਾ ਹੈਗਾ, ਆਪਣੇ ਘਰੇ ਕੋਈ ਵੀ ਕੰਬਲ, ਖੇਸ ਕੰਬਲ ਉਹਦੇ ਆਪਾਂ ਉੱਤੇ ਦੇ ਦੇਣਾ ਹੈ। ਜਦੋਂ ਉਹਦੇ ਉੱਤੇ ਆਪਾਂ ਦੇਤਾ, ਪਸ਼ੂ ਨੂੰ ਆਪਾਂ ਘਲਿਆਰ ਦੇਣਾ ਹੈਗਾ। ਪਸ਼ੂ ਨੂੰ ਜਦੋਂ ਆਪਾਂ ਘਲਿਆਰਤਾ, ਉਹਦੇ ਨਾਲ ਉਹਦਾ ਕੀ ਹੈਗਾ ਭਾਈ, ਪਸੀਨਾ ਆਊਗਾ। ਪਸੀਨਾ ਆਊਗਾ ਪਸ਼ੂ ਨੂੰ। ਜਦੋਂ ਪੂਰਾ ਫੁੱਲ ਪਸੀਨਾ ਆ ਗਿਆ ਤੇ ਆਪਾਂ 2 ਘੰਟਿਆਂ ਤੋਂ 3 ਘੰਟਿਆਂ ਤੋਂ ਉੱਤੋਂ ਜਦੋਂ ਕੰਬਲ ਲਾਹੁਣਾ ਹੈ, ਕੰਬਲ ਲਾਹੁਣ ਤੋਂ ਪਹਿਲਾਂ ਉਹਦੇ ਆਪਾਂ ਅੰਦਰ ਦੀ ਢੂਈ ਦੇ ਉੱਤੇ ਹੱਥ ਫੇਰਨਾ ਹੈ। ਅਗਰ ਉਹਦਾ ਮੁੜਕਾ ਸਾਰਾ ਸੁੱਕ ਗਿਆ, ਫਿਰ ਆਪਾਂ ਉਹਨੂੰ ਕੰਬਲ ਨੂੰ ਥੱਲੇ ਉਤਾਰ ਦੇਣਾ ਹੈਗਾ। ਇਹ ਵਿਧੀ ਨੂੰ ਤੁਸੀਂ ਲਗਾਤਾਰ ਇੱਕ ਹਫ਼ਤਾ ਕਰ ਲਓ। ਇੱਕ ਹਫ਼ਤੇ ਦੇ ਵਿੱਚ ਪਸ਼ੂ ਜਿਹੜਾ ਤੁਹਾਡਾ ਲੱਖ ਰੁਪਈਏ ਦਾ ਲਿਆਂਦਾ ਸੀਗਾ ਤੇ ਦੁਬਾਰੇ 1.25 ਲੱਖ ਦਾ ਤੁਸੀਂ ਅਗਲੇ ਸੂਏ ਨਾ ਵੇਚੋਗੇ ਤਾਂ ਮੈਨੂੰ ਕਹਿ ਦਿਓ। ਇਹ ਵਿਧੀ ਕਰਨ ਦੀ ਥੋੜ੍ਹੀ ਜਿਹੀ ਔਖੀ ਆ ਗਈ ਤਾਂ ਕਰਕੇ। ਫਿਰ ਆਪਾਂ ਕੀ ਕਰਨਾ ਹੈਗਾ, ਉਹਨੂੰ ਨਾਲ ਦੀ ਨਾਲ ਆਪਾਂ ਉਹ ਪਸ਼ੂ ਨੂੰ ਇਹ ਵਿਧੀ ਕਰਨ ਤੋਂ ਬਾਅਦ ਹੁਣ ਆ ਜਾਈਏ ਆਪਾਂ ਖਾਣ ਵਾਲੇ ਪਾਸੇ। ਖਾਣ ਵਾਲੇ ਪਾਸੇ ਆ ਜਾਈਏ ਤਾਂ ਆਪਾਂ ਕੀ ਹੈਗਾ, ਚੀਜ਼ਾਂ ਲਈਆਂ ਹੈਗੀਆਂ ਚੰਨਣ ਬੂਰਾ, ਹਾਥੀ ਦੰਦ ਬੂਰਾ। ਉਹ ਕਈ ਭਾਸ਼ਾ ਦੇ ਵਿੱਚ ਤਾਂ ਪੰਸਾਰੀ ਇਹਨੂੰ ਚੰਨਣ ਬੂਰਾ ਕਹਿ ਦਿੰਦੇ ਆ, ਕੋਈ ਕਹਿ ਦਿੰਦਾ ਹਾਥੀ ਦੰਦ ਬੂਰਾ। ਇਹ ਦੇਸੀ ਦਵਾਈ ਦਾ ਭਾਈ ਜੜੀ ਬੂਟੀ ਦਾ ਨਾਂ ਰੱਖਿਆ ਵਾ, ਚੰਨਣ ਬੂਰਾ, ਹਾਥੀ ਦੰਦ ਬੂਰਾ ਇਹ ਰੱਖਿਆ ਵਾ। ਇਹ ਇੱਕ ਦਵਾਈ ਇਹੋ ਜਿਹੀ ਆ, ਇਹ ਗਰਮੀ ਦੇ ਵਿੱਚ ਨਹੀਂ ਦਿੱਤੀ ਜਾ ਸਕਦੀ। ਇਹ ਗਰਮੀ ਦੇ ਵਿੱਚ ਬਿਲਕੁਲ ਨਹੀਂ ਦਿੱਤੀ ਜਾਂਦੀ। ਇਹ ਜਿਵੇਂ ਅੱਜ ਕੱਲ੍ਹ ਦੇ ਰੁੱਤ ਨੇਗੇ, ਆਪਾਂ ਇਹਨੂੰ ਮਾਰਚ ਦੇ ਤੱਕ ਇਹ ਇਸਤੇਮਾਲ ਆਪਾਂ ਇਹ ਚੀਜ਼ਾਂ ਨੂੰ ਕਰ ਸਕਦੇ ਆਂਗੇ। ਕਿਉਂ ਇਹ ਜਿਹੜਾ ਚੰਨਣ ਬੂਰਾ, ਹਾਥੀ ਦੰਦ ਬੂਰਾ ਦੱਸਿਆ ਤੁਹਾਨੂੰ ਮੈਂ ਚੀਜ਼, ਇਹ ਦੋਨੇ ਇੱਕੋ ਹੀ ਹੈਗੀ ਆ। ਇਹ ਕੀ ਹੈ, ਗਰਮ ਬਹੁਤ ਜ਼ਿਆਦਾ ਹੁੰਦਾ ਹੈ। ਅਗਰ ਇੱਕ ਤਾਂ ਇਹ ਅੰਦਰੋਂ ਗਰਮੈਸ਼ ਦਿੰਦਾ, ਇੱਕ ਉੱਤੇ ਆਪਾਂ ਚੀਜ਼ਾਂ ਗਰਮੈਸ਼ ਵਾਲੀਆਂ ਦਿੱਤੀਆਂ ਹੈਗੀਆਂ, ਇਹ ਬਿਲਕੁਲ ਭਾਈ ਪਸ਼ੂ ਇਹਦੇ ਨਾਲ 9 ਬਰ 9 ਹੋ ਜਾਂਦਾ। ਜਿਵੇਂ ਫਰਜ਼ ਕਰੋ ਕਿਲੋ ਲਿਆਂਦਾ ਤੁਸੀਂ, ਅੰਦਾਜ਼ੇ ਨਾਲ 100 ਗ੍ਰਾਮ ਦਿੱਤਾ ਇਹਨੂੰ, 100 ਤੋਂ ਘੱਟ ਵੱਧ ਵੀ ਦੇ ਸਕਦੇ ਹੋ, ਕੋਈ ਗੱਲ ਨਹੀਂ। ਆਪਾਂ ਉਹਨੂੰ 10-12 ਖੁਰਾਕਾਂ ਬਣਾ ਲਈਆਂ, ਇੱਕ ਖੁਰਾਕ ਰੋਜ਼ ਦੀ ਉਹਨੂੰ ਪਸ਼ੂ ਨੂੰ ਦੇਈ ਚੱਲੋ। ਅਗਰ ਇਹ ਮਾਲਸ਼ ਕਰੀ ਜਾਓ, ਪਸ਼ੂ ਬਿਲਕੁਲ ਓਕੇ, 100% ਤੁਹਾਡਾ ਜਮਾ ਪਸ਼ੂ ਸਹੀ ਹੋ ਜਾਊਗਾ। ਅਗਰ ਜਦੋਂ ਤੁਹਾਡਾ ਪਸ਼ੂ ਰਾਜੀ ਹੋ ਗਿਆ, ਉਹ ਪਸ਼ੂ 6 ਮਹੀਨਿਆਂ ਦਾ, ਸਾਲ ਦਾ ਪਸ਼ੂ ਤੁਹਾਡਾ ਸਮਰਿਆ ਨਹੀਂ ਆ, ਨਹੀਂ ਬੋਲਿਆ, ਨਹੀਂ ਉਹਨੇ ਤਾਰਾਂ ਦਿੱਤੀਆਂ, ਅਗਰ ਤੁਸੀਂ ਇਹ ਚੀਜ਼ ਨੂੰ 1 ਕਿਲੋ ਤੁਸੀਂ ਦੇ ਦਿਓਗੇ ਨਾ, ਇਹਦੇ ਨਾਲ ਨਾਲ ਦੀ ਨਾਲ ਪਸ਼ੂ ਹੀਟ 'ਚ ਵੀ ਆਊਗਾ ਔਰ ਤੁਹਾਡਾ ਸਮਰੂਗਾ ਵੀ ਪਸ਼ੂ।
ਇਹਦੇ ਨਾਲ। ਇਹ ਇੱਕ ਇਹੋ ਜਿਹੀ ਚੀਜ਼ ਆ, ਡਬਲ ਕੰਮ ਕਰਦਾ ਹੈ। ਕਈ ਮੇਰੇ ਵੀਰ ਭਰਾ ਕਹਿ ਦਿੰਦੇ ਆ ਵੀ ਸਾਨੂੰ ਬਾਬਾ ਜੀ ਇੱਕ ਬੰਦੇ ਨੇ ਦੱਸਿਆ ਵੀ ਕੱਟੀਆਂ ਨੂੰ ਵੱਡੀਆਂ ਕਰਨ ਵਾਸਤੇ, ਮੋਟੀਆਂ ਕਰਨ ਵਾਸਤੇ ਹਾਥੀ ਦੰਦ ਬੂਰਾ ਦੱਸਿਆ ਹੈਗਾ ਕਿਸੇ ਨੇ। ਮੈਂ ਕਿਹਾ ਭਾਈ ਨਹੀਂ, ਬਿਲਕੁਲ ਨਹੀਂ। ਉਹ ਕਹਿੰਦਾ ਵੀ ਹਾਥੀ ਦੰਦ ਬੂਰਾ ਪਾਓ ਤੇ ਤੁਹਾਡੀਆਂ ਕੱਟੀਆਂ ਹਾਥੀ ਵਰਗੀਆਂ ਬਣ ਜਾਣਗੀਆਂ। ਮੈਂ ਉਹਨੂੰ ਜਵਾਬ ਦਿੱਤਾ ਵੀ ਬਿਲਕੁਲ ਨਹੀਂ ਭਾਈ, ਇਹ ਟਾਕੂ ਵਾਲੇ ਪਸ਼ੂ ਤੇ ਵਰਤਿਆ ਜਾਂਦਾ, ਜਿਸ ਪਸ਼ੂ ਨੂੰ ਟਾਕੂ ਹੋਇਆ ਉਹ ਤੇ ਕੰਮ ਕਰੂਗਾ, ਕੱਟੀਆਂ ਪਾਲਣ ਤੇ ਕੰਮ ਨਹੀਂ ਕਰਦਾ। ਇਹ ਮੇਰੀ ਵੀਡੀਓ ਸਮਾਰ ਕੇ ਬਿਲਕੁਲ ਤੁਸੀਂ ਵਿਸਤਾਰ ਦੇ ਨਾਲ ਜਾ ਕੇ ਆਰਾਮ ਨਾਲ ਸ਼ਾਂਤ ਮਨ ਨਾਲ ਵੇਖੋ ਤਾਂ ਮੈਂ ਕੀ ਦੱਸਿਆ, ਕਾਹਦੇ ਤੇ ਵਰਤਿਆ ਜਾਊ, ਕਾਹਦੇ ਤੇ ਨਹੀਂ ਵਰਤਿਆ ਜਾਣਾਗਾ। ਇਹ ਭਾਈ ਪਸ਼ੂ ਤੁਹਾਡਾ ਉਹਦੇ ਨਾਲ ਸਮਰ ਵੀ ਜਾਊਗਾ, ਪਸ਼ੂ ਤੁਹਾਡਾ ਰਹਿ ਵੀ ਜਾਊਗਾ। ਉਹ ਇਸ ਕਰਕੇ ਤੁਹਾਨੂੰ ਅੱਜ ਦੱਸਿਆ ਹੈਗਾ ਵੀ ਟਾਕੂ ਹੋਣ ਤੇ ਆਪਾਂ ਕੀ ਕੀ ਚੀਜ਼ਾਂ ਲਾਉਣ ਨੂੰ ਦਿੱਤੀਆਂ ਤੇ ਕੀ ਕੀ ਚੀਜ਼ਾਂ ਆਪਾਂ ਇਹਨੂੰ ਖਾਣ ਨੂੰ ਦਿੱਤੀਆਂ, ਵਿਸਤਾਰ ਦੇ ਵਿੱਚ ਦੱਸਿਆ। ਅਗਰ ਕੋਈ ਪਸ਼ੂ ਦੀ ਕਿਸੇ ਨੇ ਵੀਡੀਓ ਬਣਵਾਉਣੀ ਆ ਜਾਂ ਸੇਲ ਪਰਚੇਜ ਦੇ ਉੱਤੇ ਕੰਮ ਕਰਨਾ ਹੈਗਾ, ਉਹਦੇ ਬਾਰੇ ਕੋਈ ਪਸ਼ੂ ਜਾਂ ਨਵਾਂ ਖਰੀਦਣਾ ਜਾਂ ਵੇਚਣਾ ਹੈਗਾ ਭਾਈ, 9988100715 ਤੇ ਜਾ ਕੇ ਲਿਖ ਕੇ ਭਾਈ ਮੈਨੂੰ ਤੁਸੀਂ ਦੇ ਦਿਓ। ਉਹਦੇ ਤੇ ਆਪਾਂ ਕੀ ਲਿਖਣਾ ਹੈਗਾ, ਨਾਮ ਐਡਰੈਸ ਆਪਦਾ ਦੱਸ ਦਿਓ ਤੇ ਫੋਨ ਨੰਬਰ ਦੱਸ ਦਿਓ, ਉਹਦੇ ਤੇ ਤੁਹਾਨੂੰ ਵਾਸਤਾ ਕਰ ਲਾਂਗੇ। ਜਿਵੇਂ ਸਾਡੇ YouTube channel ਨੂੰ, Facebook ਨੂੰ ਤੁਸੀਂ ਬਹੁਤ ਹੰਗਾਰਾ ਦਿੱਤਾ ਭਾਈ, ਬਹੁਤ ਬਹੁਤ ਤੁਹਾਡਾ Gurlabh Singh Bathinda ਵੱਲੋਂ ਧੰਨਵਾਦ।